ਬ੍ਰਿਟੇਨ ਦੇ ਵਿੱਚ ਪਹਿਲੀ ਸਿੱਖ ਅਦਾਲਤ ਦੀ ਸ਼ੁਰੂਆਤ ਹੋਈ ਹੈ।
ਬ੍ਰਿਟੇਨ ਦੇ ਵਿੱਚ, ਬਰਤਾਨੀਆ ਵਿੱਚ ਪਹਿਲੀ ਆਪਣੇ ਆਪ ਦੀ ਇੱਕ ਪਹਿਲੀ ਅਦਾਲਤ ਹੈ ਜਿਸ ਦੇ ਵਿੱਚ ਸਿੱਖ ਬੀਬੀਆਂ ਵੀ ਜੱਜ ਨੇ, ਨੌਜਵਾਨ ਮੁੰਡੇ ਜੱਜ ਨੇ, ਬਜ਼ੁਰਗ ਵੀ ਜੱਜ ਨੇ, ਤੇ ਉਹ ਸਿੱਖਾਂ ਦੇ ਹੱਕਾਂ ਦੀ ਰਾਖੀ ਕਰਨ ਵਾਸਤੇ ਇਹ ਅਦਾਲਤ ਬਣਾਈ ਹੈ ਉਹਨਾਂ ਨੇ।
ਹੂੰ ਕੈਨੇਡਾ ਦੇ ਵਿਨੀਪੈਗ ਦੇ ਵਿੱਚ ਪੰਜਾਬੀ ਵਿਸ਼ੇ ਵਜੋਂ ਪੜ੍ਹਾਈ ਜਾਏਗੀ। ਬ੍ਰਿਟੇਨ ਦੇ ਵਿੱਚ ਪਹਿਲੀ ਸਿੱਖ ਅਦਾਲਤ ਦੀ ਸ਼ੁਰੂਆਤ ਹੋਈ ਹੈ। ਸਿੱਖ ਨੌਜਵਾਨ ਉਹਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ ਜਿਨ੍ਹਾਂ ਨੇ ਲਾਅ ਦੀ ਪੜ੍ਹਾਈ ਕੀਤੀ ਹੈ ਜੀ।
ਬੀਬੀਆਂ ਵੱਧ ਨੇ, ਵੀ ਵੱਧ ਨੇ।
ਬੀਬੀਆਂ ਵੱਧ ਨੇ।
ਅਸਲ 'ਚ ਬ੍ਰਿਟੇਨ ਦੇ ਵਿੱਚ, ਬਰਤਾਨੀਆ ਵਿੱਚ ਪਹਿਲੀ ਆਪਣੇ ਆਪ ਦੀ ਇੱਕ ਪਹਿਲੀ ਅਦਾਲਤ ਹੈ ਜਿਸ ਦੇ ਵਿੱਚ ਸਿੱਖ ਬੀਬੀਆਂ ਵੀ ਜੱਜ ਨੇ, ਨੌਜਵਾਨ ਮੁੰਡੇ ਜੱਜ ਨੇ, ਬਜ਼ੁਰਗ ਵੀ ਜੱਜ ਨੇ, ਤੇ ਉਹ ਸਿੱਖਾਂ ਦੇ ਹੱਕਾਂ ਦੀ ਰਾਖੀ ਕਰਨ ਵਾਸਤੇ ਇਹ ਅਦਾਲਤ ਬਣਾਈ ਹੈ ਉਹਨਾਂ ਨੇ।
ਹੂੰ
ਸਿੱਖਾਂ ਨੂੰ ਕੋਈ ਪ੍ਰੋਬਲਮ ਆ ਰਹੀ ਨੇ, ਉਹਦੇ ਵਾਸਤੇ ਅਦਾਲਤ ਬਣਾਈ ਹੈ ਉਹਨਾਂ ਨੇ।
ਹੂੰ
ਵਧੀਆ ਗੱਲ ਆ ਇਹ, ਸਿੱਖਾਂ ਦੇ ਹੱਕਾਂ ਦੀ ਰਾਖੀ ਕਰਨ ਵਾਸਤੇ ਅਦਾਲਤ ਬਣਾਈ ਆ। ਇੱਕ ਤੁਸੀਂ ਕੋਈ ਹੋਰ ਗੱਲ ਕਰ ਰਹੇ ਜੱਜਾਂ ਵਾਲੀ ਹੋ?
ਜੀ ਬਿਲਕੁਲ ਜੀ, ਜੱਜਾਂ ਵਾਲੀ ਹੈ। ਇਹ ਨਾ ਐਕਚੁਅਲ ਦੇ ਵਿੱਚ ਪੰਜਾਬੀ ਨੂੰ ਲੈ ਕੇ ਕੈਨੇਡਾ ਦੇ ਵਿਨੀਪੈਗ ਦੇ ਵਿੱਚ ਇੱਕ ਨਵੀਂ ਚਰਚਾ ਛਿੜੀ ਸੀਗੀ ਕਿ ਉੱਥੋਂ ਦੇ ਸਕੂਲਾਂ 'ਚ ਪੰਜਾਬੀ ਨੂੰ ਪੜ੍ਹਾਇਆ ਜਾਵੇ, ਤੇ ਉੱਥੋਂ ਦੀ ਇੱਕ ਬੀਬੀ ਹੈ ਸੰਦੀਪ ਕੌਰ, ਉਹਨੇ ਕਾਫੀ ਉਪਰਾਲੇ ਕੀਤੇ, ਲੰਮਾ ਸਮਾਂ ਜਹਿਦੋਜਹਿਦ ਕੀਤੀ। ਉੱਥੋਂ ਦੀ ਇੱਕ ਸੰਸਥਾ ਹੈ ਜੀ ਵਿਨੀਪੈਗ ਸਕੂਲ ਡਿਵੀਜ਼ਨ, ਜਿਹੜੀ ਸਾਰੇ ਸਕੂਲਾਂ ਦਾ ਪ੍ਰਬੰਧ ਦੇਖਦੀ ਹੈ, ਤਾਂ ਉਹਦੇ ਨਾਲ ਮੀਟਿੰਗਾਂ ਕੀਤੀਆਂ। ਫਿਰ ਜਿਹੜੇ ਮਾਪੇ ਸੀਗੇ, ਮਾਪਿਆਂ ਤੋਂ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਸਾਰਾ ਕੁਝ ਲਿਆ ਵੀ ਪੰਜਾਬੀ ਕਿੰਨੀ ਕੁ ਜ਼ਰੂਰੀ ਆ। ਫਿਰ ਉਹਦੇ ਆਧਾਰ ਦੇ ਉੱਤੇ ਲੰਮੀ ਜਦੋਜਹਿਦ ਤੋਂ ਬਾਅਦ ਕੇਜੀ ਕਲਾਸਾਂ ਤੋਂ ਲੈ ਕੇ ਦੂਜੀ ਕਲਾਸ ਤੱਕ ਉਹ ਪੰਜਾਬੀ ਨੂੰ ਲਾਗੂ ਕਰਵਾਉਣ ਦੇ ਵਿੱਚ ਕਾਮਯਾਬ ਹੋ ਗਈ ਹੈ, ਤੇ ਸਤੰਬਰ ਮਹੀਨੇ ਤੋਂ ਉੱਥੇ ਪੰਜਾਬੀ ਵਿਸ਼ੇ ਵਜੋਂ ਪੜ੍ਹਾਈ ਜਾਏਗੀ। ਤੇ ਉਹ ਕਹਿੰਦੀ ਮੈਂ ਸਾਹ ਉਦੋਂ ਲੈਣਾ ਜਦੋਂ ਤੱਕ ਪਲੱਸ ਟੂ ਤੱਕ ਪੰਜਾਬੀ ਨਹੀਂ ਪਹੁੰਚ ਜਾਂਦੀ। ਤੇ ਇਹਦੀ ਇੱਕ ਹੋਰ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਭਾਈ ਮਨਜੀਤ ਸਿੰਘ, ਉਹਨਾਂ ਦੀ ਇਹ ਧੀ ਹੈ, ਤੇ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਸੀਗੇ, ਉਹਨਾਂ ਦੀ ਇਹ ਪੋਤਰੀ ਹੈ, ਤੇ ਉੱਥੋਂ ਦੀ ਹੀ ਵਾਸੀ ਹੈ ਕੈਨੇਡਾ ਦੀ, ਤੇ ਇਹਨੇ ਕਾਫੀ ਜਦੋਜਹਿਦ ਤੋਂ ਬਾਅਦ ਇਹ ਹੱਕ ਲੈ ਕੇ ਦਿੱਤਾ ਹੈ ਉੱਥੋਂ ਦੇ ਬੱਚਿਆਂ ਨੂੰ।
ਨਹੀਂ, ਦੇਖੋ ਕਈ ਲੜ ਰਹੇ ਆ ਪੰਜਾਬੀ ਲਈ, ਵਧੀਆ ਗੱਲ ਆ।
ਹੂੰ
ਸਾਡੇ ਪੰਜਾਬ ਵਾਲੇ ਲੜ ਰਹੇ ਆ ਵੀ ਹਿੰਦੀ ਪੜ੍ਹਾਓ ਸਾਡੇ ਬੱਚਿਆਂ ਨੂੰ, ਹਿੰਦੀ ਬੋਲਦੇ ਨੇ ਘਰਾਂ ਦੇ ਵਿੱਚ, ਵੱਡੇ ਵੱਡੇ ਵੀ ਹਿੰਦੀ ਬੱਚਾ ਬੋਲੇਗਾ।
ਹੂੰ ਹੂੰ
ਆਈ ਸੀ ਐਸ ਬੋਰਡ ਵਿੱਚ ਪੜ੍ਹਾਉਂਦੇ ਨੇ, ਉੱਥੇ ਬੰਦੇ ਨੂੰ ਬਣਾ ਦਿੰਦੇ ਨੇ ਮਟੀਰੀਅਲਿਜ਼ਮ ਵਾਲਾ, ਉਹ ਬੰਦਾ ਸੋਚਦੇ ਨਹੀਂ ਹੈਗਾ ਵੀ ਸੋਸ਼ਲ ਸਟਰਕਚਰ ਕੀ ਆ।
ਹੂੰ
ਚਲੋ ਵੀ ਅੱਛੇ ਬੀਬੀ ਨੇ ਲੜਾਈ ਲੜੀ ਆ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।